ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ 'ਚ ਜਿਹੜੀ ਮੀਂਹਾਂ ਦੀ ਭਵਿੱਖਬਾਣੀ ਕੀਤੀ ਗਈ, ਛੇ, ਸੱਤ, ਅੱਠ, ਨੌਂ, ਦਸ ਮਈ ਨੂੰ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਤਾਂ ਹੁਣੇ ਹੁਣੇ ਜਿਹੜੀ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ, ਅਪਡੇਟ ਕੀਤੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਦੋਂ ਜਿਹੜੇ ਪੰਜਾਬ ਵਿੱਚ ਸਿਸਟਮ ਲੱਗਣ ਦੇ ਆਸਾਰ ਰਹਿਣਗੇ, ਤਾਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਪੂਰੇ ਪੰਜਾਬ ਵਿੱਚ ਮੌਸਮ ਸਾਫ਼ ਤੇ ਖੁਸ਼ਕ ਬਣਿਆ ਹੋਇਆ ਹੈ। ਤੇ ਅੱਜ ਪੰਜਾਬ ਦੀ ਗੱਲ ਕਰੀਏ ਛੇ ਨੂੰ ਤੇ ਉਸ ਤੋਂ ਬਾਅਦ ਸੱਤ ਨੂੰ, ਅੱਠ ਨੂੰ, ਨੌਂ ਮਈ ਤੱਕ ਪੰਜਾਬ ਦੇ ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ ਉਸ ਤੋਂ ਬਾਅਦ ਅੱਠ ਨੌਂ ਦੇ ਦੌਰਾਨ ਜਿਹੜਾ ਇੱਕ ਆਪਾਂ ਗੱਲ ਕਰੀਏ ਪੂਰੇ ਦੀ ਜਿਹੜੀ ਸਪੋਰਟ ਮਿਲੇਗੀ, ਯਾਨੀ ਕਿ ਪੂਰਾ ਚੱਲੇਗਾ ਥੋੜ੍ਹਾ ਬਹੁਤ। ਆਪਾਂ ਗੱਲ ਕਰੀਏ ਜਿਹੜੀ ਗਰਮੈਸ਼ ਵਾਲੀ ਹਵਾ ਆਉਣਗੀਆਂ ਬੰਗਾਲ ਦੀ ਖਾੜੀ 'ਚੋਂ ਪੰਜਾਬ ਤੱਕ ਪਹੁੰਚਣਗੇ, ਜਿਸ ਕਰਕੇ ਹੋ ਸਕਦਾ ਨੌਂ ਜਾਂ ਦਸ ਨੂੰ, ਠੀਕ ਹੈ, ਦਾ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਗਰਜ ਚਮਕ ਵਾਲੇ ਕੁਝ ਕੁ ਇਲਾਕੇ ਬੱਦਲ ਜਿਹੜੇ ਬਣ ਸਕਦੇ, ਕੁਝ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਮੇਨ ਆਪਾਂ ਗੱਲ ਕਰੀਏ ਸਿਸਟਮ ਲੱਗਣ ਦੇ ਆਸਾਰ ਰਹਿਣਗੇ ਗਿਆਰਾਂ ਮਈ ਦੁਪਹਿਰ ਸ਼ਾਮ ਤੋਂ ਲੈ ਕੇ, ਹੋ ਸਕਦਾ ਗਿਆਰਾਂ ਮਈ ਜਾਂ ਸਵੇਰ ਤੋਂ ਜਾਂ ਦੁਪਹਿਰ ਸ਼ਾਮ ਤੋਂ ਲੈ ਕੇ, ਤਾਂ ਉਸ ਤੋਂ ਬਾਅਦ ਚੌਦਾਂ ਆਪਣੇ ਮਈ ਦੁਪਹਿਰ ਸ਼ਾਮ ਦੇ ਵਿਚਕਾਰ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਹਨਾਂ ਵਿੱਚ ਹੀ ਹਲਚਲਾਂ ਵੇਖਣ ਨੂੰ ਮਿਲਣਗੀਆਂ। ਪੰਜਾਬ 'ਚ ਜਿਹੜਾ ਇੱਕ ਆਪਾਂ ਗੱਲ ਕਰੀਏ ਜਿਹੜੇ ਤਗੜੇ ਲੈਵਲ ਦਾ ਸਿਸਟਮ ਜਿਹੜਾ ਲੱਗਣ ਦੇ ਆਸਾਰ ਰਹਿਣਗੇ, ਜੇਕਰ ਫੁੱਲ ਸਪੋਰਟ ਪੂਰੇ ਦੀ ਮਿਲਦੀ ਤਾਂ ਉਸ ਤੋਂ ਬਾਅਦ ਆਪਣੇ ਜਿਹੜੇ ਆ ਬੰਗਾਲ ਦੀ ਖਾੜੀ ਤੋਂ ਹਵਾਵਾਂ ਵੀ ਆਉਣਗੀਆਂ, ਨਮੀ ਕਾਫੀ ਹੋਵੇਗੀ ਹਵਾਵਾਂ ਦੀ ਤਾਂ ਪੂਰੇ ਦੀ ਸਪੋਰਟ ਮਿਲੇਗੀ। ਤਾਂ ਟੈਂਪਰੇਚਰ ਤੁਹਾਨੂੰ ਪਤਾ ਜਿਹੜੇ ਦੁਪਹਿਰ ਵੇਲੇ ਟੈਂਪਰੇਚਰ ਉਤਾਂ ਜਾਣਗੇ, ਜਿਸ ਕਾਰਨ ਜਿਹੜੇ ਜਿਹੜੇ ਸਿਸਟਮ ਨੂੰ ਕਾਫੀ ਸਪੋਰਟ ਮਿਲੇਗੀ। ਡਬਲਯੂ ਡੀ ਪਹੁੰਚੇਗਾ ਜੋ ਕਿ ਪੱਛਮੀ ਸਿਸਟਮ, ਇੱਕ ਤਾਂ ਨੌਂ ਦਸ ਦੇ ਆਸ-ਪਾਸ ਜਿਹੜਾ ਪਹੁੰਚਣ ਦੇ ਆਸਾਰ ਨੇ, ਉਹ ਕੁਛ ਵੱਡਾ ਆਪਾਂ ਗੱਲ ਕਰੀਏ ਕੁਛ ਉਸ ਵਿੱਚ ਆਸਾਰ ਨਹੀਂ ਹਨ, ਕੁਛ ਮਾੜੇ ਮੋਟੇ ਖੇਤਰਾਂ ਵਿੱਚ ਹੀ ਆਸਾਰ ਰਹਿਣਗੇ, ਕੁਛ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਜੇਕਰ ਪੂਰੇ ਦੀ ਸਪੋਰਟ ਮਿਲਦੀ ਉਸ ਨੂੰ, ਤਾਂ ਕੁਛ ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਦੁਪਹਿਰ ਸ਼ਾਮ ਦੇ ਆਸ-ਪਾਸ, ਕਿਉਂਕਿ ਟੈਂਪਰੇਚਰ ਵਧਣਗੇ। ਅੱਜ ਵੀ ਜਿਹੜਾ ਟੈਂਪਰੇਚਰ ਕੁਝ ਕੁ ਇਲਾਕਿਆਂ ਵਿੱਚ ਚਾਲੀ ਡਿਗਰੀ ਨੂੰ ਕ੍ਰਾਸ ਕਰੇਗਾ ਤੇ ਆਉਣ ਵਾਲੇ ਅਗਲੇ ਦਿਨਾਂ ਦੀ ਛੇ, ਸੱਤ, ਅੱਠ, ਨੌਂ ਦੇ ਦੌਰਾਨ ਤਾਂ ਪੰਜਾਬ ਵਿੱਚ ਕੁਝ ਇਲਾਕਿਆਂ ਵਿੱਚ ਚਾਲੀ ਜਿਹੜਾ ਆਪਣਾ ਪਲੱਸ ਜਿਹੜਾ ਦਰਜ ਕੀਤਾ ਜਾਵੇਗਾ ਟੈਂਪਰੇਚਰ, ਤੇ ਪੰਜਾਬ ਵਿੱਚ ਗਰਮੀ ਦਾ ਮਾਹੌਲ ਜਿਹੜਾ ਕਾਫੀ ਵੇਖਣ ਨੂੰ ਮਿਲ ਸਕਦਾ। ਕੋਈ ਵੱਡੇ ਆਪਾਂ ਗੱਲ ਕਰੀਏ ਇਹੋ ਜਿਹੀ ਲੂ ਚੱਲਣ ਦੀ ਸੰਭਾਵਨਾ ਨਹੀਂ ਰਹੇਗੀ, ਲਓ ਜਿਵੇਂ ਆਪਾਂ ਕਹਿ ਸਕਦੇ ਹਾਂ। ਤੇ ਕੁਛ ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਵਿੱਚ, ਠੀਕ ਹੈ, ਜਿਹੜੀ ਦੁਪਹਿਰ ਬਾਅਦ ਗਰਮੀ ਜਿਹੜੀ ਕਾਫੀ ਉਮਸ ਭਰੀ ਗਰਮੀ ਪੈ ਸਕਦੀ ਹੈ। ਤੇ ਅੱਜ ਵੀ ਜਿਹੜੇ ਚਾਂਸ ਰਹਿਣਗੇ ਤੇ ਕੱਲ੍ਹ, ਪਰਸੋਂ ਤੇ ਅਗਲੇ ਤਿੰਨ ਚਾਰ ਦਿਨ ਇਸ ਤਰ੍ਹਾਂ ਹੀ ਮੌਸਮ ਰਹੇਗਾ। ਤੇ ਉਸ ਤੋਂ ਬਾਅਦ ਸਿਸਟਮ ਲੱਗਣ ਦੇ ਨਾਲ ਇੱਕ ਵਾਰ ਫਿਰ ਜੇ ਟੈਂਪਰੇਚਰ ਥੱਲੇ ਡਿੱਗਣਗੇ, ਯਾਨੀ ਕਿ ਦੋ ਤਿੰਨ ਡਿਗਰੀ ਫਿਰ ਡਿੱਗ ਜਾਣਗੇ ਟੈਂਪਰੇਚਰ ਤਾਪਮਾਨ, ਜੋ ਕਿ ਸੈਂਤੀ ਅਠੱਤੀ ਤੱਕ ਆ ਸਕਦੇ ਨੇ, ਪੈਂਤੀ, ਛੱਤੀ, ਸੈਂਤੀ ਤੱਕ। ਤੇ ਪੰਜਾਬ ਦੇ ਗੱਲ ਕਰੀਏ ਤਾਂ ਆਉਣ ਵਾਲੇ ਅਗਲੇ ਤਿੰਨ ਕੁ ਦਿਨ ਤੱਕ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤੇ ਉਸ ਤੋਂ ਬਾਅਦ ਮੌਸਮ ਵਿੱਚ ਤਬਦੀਲੀ ਜਿਹੜੀ ਵੇਖਣ ਨੂੰ ਮਿਲੇਗੀ, ਖਾਸ ਕਰ ਗਿਆਰਾਂ ਤੋਂ ਲੈ ਕੇ ਚੌਦਾਂ ਮਈ ਦੇ ਵਿਚਕਾਰ ਜਿਹੜਾ ਸਿਸਟਮ ਲੱਗਾ ਦੇ ਆਸਾਰ ਨੇ, ਜੋ ਕਿ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾਵੇਗਾ। ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਵੀ ਝੱਟ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਗਰਜ ਚਮਕ ਵੀ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕਿਆਂ ਗੜੇਮਾਰੀ ਹੋਣ ਦੀ ਸੰਭਾਵਨਾ ਰਹਿ ਸਕਦੀ। ਉਸ ਤੋਂ ਬਾਅਦ ਹਰਿਆਣਾ ਤੇ ਰਾਜਸਥਾਨ ਦੇ ਵੀ ਕਾਫੀ ਖੇਤਰਾਂ ਵਿੱਚ ਮੀਂਹ ਦਰਜ ਕੀਤਾ ਜਾਵੇਗਾ, ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਵੀ ਝੱਟ ਵੇਖਣ ਨੂੰ ਮਿਲੇਗੀ, ਕਿਤੇ ਕਿਤੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਕਿਉਂਕਿ ਦੁਪਹਿਰ ਵੇਲੇ ਜਿਵੇਂ ਹੀ ਟੈਂਪਰੇਚਰ ਵਧਣਗੇ, ਇੱਕ ਜਿਹੜਾ ਨੌ ਦਸ ਦੇ ਦੌਰਾਨ, ਠੀਕ ਹੈ, ਜਿਹੜਾ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜੀਆਂ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ ਨਮੀ ਵਾਲੀਆਂ ਤੇ ਉਸ ਤੋਂ ਬਾਅਦ ਪੂਰੇ ਦੀ ਸਪੋਰਟ ਮਿਲੇਗੀ ਕੁਛ ਡਬਲਯੂ ਡੀ, ਤਾਂ ਜਿਹੜੇ ਟੈਂਪਰੇਚਰ ਵਧਣਗੇ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣਨਗੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਕੁਛ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ, ਜ਼ਿਆਦਾਤਰ ਇਲਾਕਾ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ ਨੌ ਦਸ ਮਈ ਨੂੰ। ਉਸ ਨੂੰ ਮੇਨ ਟਾਰਗੇਟ ਹੋਵੇਗਾ ਗਿਆਰਾਂ ਮਈ ਤੋਂ ਲੈ ਕੇ ਚੌਦਾਂ ਮਈ ਦੇ ਵਿਚਕਾਰ। ਬਾਕੀ ਵੇਖਦੇ ਹਾਂ ਕੀ ਕਰਦਾ ਕੁਦਰਤ, ਜੋ ਕਰਨਾ ਪਰਮਾਤਮਾ ਨੇ ਕਰਨਾ। ਆਪਾਂ ਤੁਹਾਡੇ ਤੱਕ ਜੋ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ, ਬਾਕੀ ਹੋਣਾ ਜਾਂ ਨਹੀਂ ਹੋਣਾ ਇਹ ਕੁਦਰਤ ਤੇ, ਰੱਬ ਤੇ, ਪਰਮਾਤਮਾ ਤੇ ਹੈ। ਤੇ ਬਾਕੀ ਆਉਂਦੇ ਤੱਕ ਹੋਰ ਵੀ ਤੁਹਾਡੇ ਤੱਕ ਅਪਡੇਟ ਕਰਦੇ ਰਵਾਂਗੇ। ਇਸ ਵਿੱਚ ਕੋਈ ਵੀ ਬਦਲਾਅ ਆਉਂਦਾ, ਕੋਈ ਵੀ ਚੇਂਜਸ ਆਉਂਦੇ ਨੇ ਤਾਂ ਲਗਾਤਾਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਪੰਜਾਬ ਜਾਂ ਹਰਿਆਣਾ ਜਾਂ ਰਾਜਸਥਾਨ ਦੇ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਸਟੇਟ, ਤੁਹਾਡੇ ਜੋ ਵੀ ਠੀਕ ਸੂਬੇ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।